ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਆਪਾਂ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਇੱਕ ਬਿਲਕੁਲ ਤਾਜੀ ਸੂਈ ਪਹਿਲਾ ਸੂਆ ਤੇ ਦੋ ਜਰਸੀਆਂ ਸੂਣ ਵਾਲੀਆਂ ਤੇ ਇੱਕ ਐਚ ਐਚ ਐਫ ਸੂਣ ਵਾਲੀ। ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ, ਤੁਹਾਨੂੰ ਦਿੰਦੇ ਆ ਪ੍ਰੋਪਰ ਜਾਣਕਾਰੀ। ਪਹਿਲੇ ਨੰਬਰ ਤੇ ਦੇਖ ਸਕਦੇ ਆ ਬਾਈ ਜੀ, ਪਹਿਲਾ ਸੂਆ ਵੱਛੀ ਆ, ਮੂੰਹ ਤੋਂ ਚਾਰ ਦੰਦ ਦਾ। ਫੇਸ ਬਿਊਟੀ ਚੈੱਕ ਕਰੋ, ਫੇਸ ਫੂਸ ਬਹੁਤ ਸੋਹਣਾ, ਕੱਦ ਕਾਠ ਵਧੀਆ ਹੈਗਾ। ਜੇ ਗੱਲ ਕਰੀਏ ਥਣ ਲੇਵੇ ਦੀ, ਦੇਖ ਸਕਦੇ ਆ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ ਤੇ ਪੂਰੀ ਸੀਲ ਠੰਡੀ ਆ। ਅੱਜ ਸੂਈ ਨੂੰ ਬਾਈ ਜੀ ਨੂੰ ਤੀਜਾ ਦਿਨ ਹੋ ਗਿਆ। ਹੁਣ ਇਹਦੇ ਥੱਲੇ ਮੰਨ ਕੇ ਚੱਲੋ ਚੌਦਾਂ ਲੀਟਰ ਦੁੱਧ ਤਿਆਰ ਆ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਜੀ ਨੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਚਵਾ ਦੇਣਾ ਬੱਸੀ ਨੇ। ਫੇਸ ਬਿਊਟੀ ਚੈੱਕ ਕਰ ਲਓ, ਨਵਾਂ ਹਾਣ, ਪਹਿਲਾ ਸੂਆ ਸੂਈ ਹੈ, ਮਗਰ ਆ ਗਿਆ ਤੇ ਬੱਸਾ, ਬੱਸਾ ਵੀ ਤੁਹਾਨੂੰ ਦਿਖਾ ਦਿੰਦੇ ਆ। ਬੱਸਾ ਚੈੱਕ ਕਰ ਸਕਦੇ ਆ, ਮਗਰ ਬੱਸਾ ਨਾੜੂਗਾ ਵੀ ਦੇਖ ਲਓ ਨਾਲ ਹੀ ਆ। ਸੂਆ ਚੌਦਾਂ ਕਿਲੋ ਦੁੱਧ ਤਿਆਰ ਆ, ਦੁੱਧ ਦੀ ਕਪੈਸਿਟੀ ਹੋਊਗੀ ਸਤਾਰਾਂ ਤੋਂ ਅਠਾਰਾਂ ਕਿਲੋ। ਫਿਕਸ ਜੀ ਹਵਾਨੇ ਦੀ ਆ ਕਰਮ ਵਾਲੀ। ਤੇ ਜੇ ਗੱਲ ਕਰੀਏ ਪ੍ਰਾਈਸ ਦੀ, ਇਹਦੀ ਪ੍ਰਾਈਸ ਬਿਲਕੁਲ ਜਾਇਜ਼ ਹੀ ਹੋਊਗਾ, ਪਰ ਹੋਊਗਾ ਫੋਨ ਤੇ। ਅੱਗੇ ਆ ਗਈ ਦੋ ਨੰਬਰ ਤੇ ਜਰਸੀ ਬਾਈ ਜੀ, ਪੰਜਾਬ ਵਾਲੀ ਹੈਗੀ। ਫੇਸ ਬਿਊਟੀ ਚੈੱਕ ਕਰ ਲਓ, ਕੱਦ ਕਾਠ ਦੇਖ ਸਕਦੇ ਆ, ਥਣ ਲੇਵਾ ਚੈੱਕ ਕਰੋ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੇਵੇ ਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ। ਪਿੱਠ ਪੁੜਾ ਚੈੱਕ ਕਰੋ, ਬਾਡੀ ਬਣਤਰ ਬਹੁਤ ਸੋਹਣਾ। ਤੇ ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਬਾਕੀ ਪਏ ਆ ਇਹਦੇ। ਤੇ ਜੇ ਗੱਲ ਕਰੀਏ ਮਿਲਕ ਕਪੈਸਿਟੀ ਦੀ, ਇਹਨੇ ਪਹਿਲੇ ਸੂਏ ਬਾਈ ਜੀ ਸਤਾਰਾਂ ਕਿਲੋ ਦਿੱਤਾ। ਇਸ ਵਾਰੀ ਮੰਨ ਕੇ ਚੱਲੋ ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਵੀਹ ਕਿਲੋ ਮੌਜ ਨਾਲ ਚੋਲੂਗਾ। ਬਹੁਤ ਚੰਗੀ ਵੱਛੀ ਹੈਗੀ, ਪਿੱਠ ਪੁੜਾ ਚੈੱਕ ਕਰ ਸਕਦੇ ਆ, ਬਹੁਤ ਸੋਹਣਾ। ਦੂਜਾ ਸੂਆ ਸੂੰਦੀ ਹੈ, ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਬਾਕੀ ਪਏ ਆ। ਆ ਦੇਖ ਸਕਦੇ ਹਵਾਨੇ 'ਚ ਵਾਲ ਢਿੱਲਾਂ ਬਹੁਤ ਵਧੀਆ, ਸੱਤ ਅੱਠ ਦਿਨਾਂ ਨੂੰ ਕਰਮ ਵਾਲੀ ਪੂਰਾ ਵਧੀਆ ਅਡਰ ਤਿਆਰ ਕਰਕੇ ਸੂਗੀ। ਅੱਗੇ ਤਿੰਨ ਨੰਬਰ ਤੇ ਆ ਗਈ ਬਈ ਜੀ ਫਾਰਮ ਵਾਲੀ ਵੱਛੀ, ਪਹਿਲਾ ਸੂਆ ਸੂੰਦੀ ਹੈ, ਟੌਪ ਬਰੀਡ ਦੀ ਜਰਸੀ ਹੈਗੀ, ਫੁੱਲ ਹਾਈਟ 'ਚ ਆ। ਫੇਸ ਬਿਊਟੀ ਚੈੱਕ ਕਰੋ, ਬਹੁਤ ਸੋਹਣਾ ਫੇਸ ਆ ਕਰਮ ਵਾਲੀ ਦਾ। ਹਜੇ ਮੂੰਹ ਤੋਂ ਦੋ ਦੰਦੀ ਆ। ਕੱਦ ਕਾਠ ਚੈੱਕ ਕਰੋ, ਪਿੱਠ ਪੁੜਾ ਦੇਖ ਸਕਦੇ ਆ, ਬਸ ਲੇਵੇ ਤੇ ਭਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਥਣਾਂ ਦਾ ਗੈਪ ਤੁਹਾਨੂੰ ਨੇੜੇ ਤੋਂ ਫਿਰ ਚੈੱਕ ਕਰਵਾ ਦੇਣਾ, ਦੇਖ ਸਕਦੇ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਸੂਣ ਦੇ ਵਿੱਚ ਇਹਦੇ ਨੌਂ ਤੋਂ ਦਸ ਦਿਨ ਬਾਕੀ ਪਏ ਆ। ਤੇ ਜੇ ਗੱਲ ਕਰੀਏ ਇਹਦੇ ਅੱਗੇ ਵੀ ਚੰਗੇ ਰਿਕਾਰਡ ਤੋਂ ਗੱਭਣ ਗਈ, ਸੀਮਨ ਤੋਂ ਗੱਭਣ ਗਈ। ਆ ਦੇਖ ਸਕਦੇ ਆ, ਫੇਸ ਬਿਊਟੀ ਬਹੁਤ ਸੋਹਣੀ ਆ, ਛੋਟਾ ਕੰਨ। ਬਾਕੀ ਥਣ ਤੁਹਾਨੂੰ ਨੇੜੇ ਤੋਂ ਫਿਰ ਚੈੱਕ ਕਰਵਾ ਦੇਣਾ ਇੱਕ ਵਾਰੀ, ਦੇਖ ਸਕਦੇ ਥਣਾਂ ਦਾ ਗੈਪ ਬਹੁਤ ਸੋਹਣਾ। ਤੇ ਜੇ ਗੱਲ ਕਰੀਏ ਮਿਲਕ ਕਪੈਸਿਟੀ ਦੀ ਬਈ, ਜੇ ਕੋਈ ਚੰਗੀ ਕੇਅਰ ਵਾਲਾ ਹੋਇਆ ਜੀ ਬੱਸੀ ਥੱਲੋਂ ਵੀਹ ਬਾਈ ਕਿਲੋ ਦੁੱਧ, ਕੋਈ ਬਾਹਲਾ ਨਹੀਂਗਾ। ਪਹਿਲੇ ਸੂਈ ਕਰਮ ਵਾਲੀ ਨੇ ਵੀਹ ਬਾਈ ਕਿਲੋ ਦੁੱਧ ਦੇ ਦੇਣਾ। ਪਿੱਠ ਪੁੜਾ ਚੈੱਕ ਕਰ ਲਓ, ਬਹੁਤ ਸੋਹਣਾ, ਚੜਾਈ ਚੜੂਈ ਬਹੁਤ ਜ਼ਿਆਦਾ ਪਈ ਹੈ ਵੈੜ ਦੀ। ਤੇ ਇਹਦਾ ਵੀ ਫੋਨ ਰੇਟ ਰੇਟ ਫੋਨ ਤੇ ਹੋਊਗਾ, ਸੌਰੀ, ਤੇ ਹੋਊਗਾ ਜਾਇਜ਼ ਜੀ। ਅੱਗੇ ਆ ਗਈ ਚਾਰ ਨੰਬਰ ਤੇ ਬਾਈ ਜੀ, ਦੂਜਾ ਸੂਆ ਸੂੰਦੀ ਹੈ ਵੈੜ, ਫੁੱਲ ਹਾਈਟ ਦੇ ਵਿੱਚ ਆ। ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਫਿਕਸ ਜਿਹਾ ਹਵਾਨਾ ਕਰਮ ਵਾਲੀ ਦਾ। ਸੂਣ ਦੇ ਵਿੱਚ ਛੇ ਤੋਂ ਸੱਤ ਦਿਨ ਇਹਦੇ ਬਾਕੀ ਪਏ ਆ। ਤੇ ਜੇ ਗੱਲ ਕਰੀਏ ਮਿਲਕ ਕਪੈਸਿਟੀ ਦੇ ਨੇ ਪਹਿਲੇ ਸੂਏ ਬਾਈ ਜੀ ਸਤਾਰਾਂ ਅਠਾਰਾਂ ਕਿਲੋ ਦਿੱਤਾ। ਇਸ ਵਾਰੀ ਕੋਈ ਚੰਗੀ ਕੇਅਰ ਵਾਲਾ ਹੋਇਆ ਵੀਹ ਕਿਲੋ ਦੁੱਧ ਵੱਛੀ ਮੌਜ ਨਾਲ ਚਵਾ ਦੂ ਖੁੱਲਾ। ਫਿਕਸ ਜਿਹਾ ਹਵਾਨਾ ਦੇਖ ਸਕਦੇ, ਥਣਾਂ ਦਾ ਗੈਪ ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਨੇੜੇ ਤੋਂ ਤੁਹਾਨੂੰ ਫਿਰ ਹਵਾਨਾ ਚੈੱਕ ਕਰਾ ਦੇਣਾ, ਫੇਸ ਫੂਸ ਬਹੁਤ ਵਧੀਆ। ਇਹ ਦੁੱਧ ਦੇ ਦੂਗੀ ਵੀਹ ਕਿਲੋ ਬਾਈ। ਲਾਸਟ ਚਾਰ ਨੰਬਰ ਤੇ ਤਿੰਨ ਨੰਬਰ ਤੁਸੀਂ ਦੇਖ ਸਕਦੇ ਆ, ਜਰਸੀ ਸੂੰਦੀ ਆ, ਪਹਿਲਾ ਸੂਆ ਫਾਰਮ ਵਾਲੀ, ਮੂੰਹ ਤੋਂ ਦੋ ਦੰਦ।
ਦੇਖ ਸਕਦੇ ਹੋ ਫੁੱਲ ਹਾਈਟ ਦੇ ਵਿੱਚ, ਦਸ ਦਿਨ ਬਾਕੀ। ਅੱਗੇ ਦੋ ਨੰਬਰ ਵੀ ਜਰਸੀ ਬਾਈ ਜੀ, ਸੂਣ ਦੇ ਵਿੱਚ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਪਏ ਆ। ਥਣ ਥਣ ਬਹੁਤ ਚੰਗਾ। ਪਹਿਲੇ ਨੰਬਰ ਤੇ ਆ ਗਈ ਪਹਿਲਣ ਵੈੜ, ਸੂਈ ਵੀ ਬਈ, ਮੂੰਹ ਤੋਂ ਚਾਰ ਦੰਦ, ਚੌਦਾਂ ਲੀਟਰ ਦੁੱਧ ਤਿਆਰ, ਮਗਰ ਬੱਸਾ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਚਾਰਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਉਂਦੀ ਹੋਵੇ, ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਬਾਈਲ ਨੰਬਰ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.